ਅਕਾਲ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਕਿੱਦਾਂ ਹੋ ਸਾਰੇ? ਠੀਕ ਠਾਕ? ਅੱਛਾ, ਅੱਜ ਦੀ ਵੀਡੀਓ ਜਿੱਦਾਂ ਤੁਹਾਨੂੰ ਬੋਲਿਆ ਸੀਗਾ ਕਿ ਵੈਂਸਡੇ ਕੋਈ ਫਿਕਸ ਡੇ ਨਹੀਂ ਰੱਖਦੇ ਆਪਾਂ, ਮਤਲਬ ਵੀਕ ਦੇ ਵਿੱਚ ਇੱਕ ਦਿਨ ਅਸੀਂ Offer video ਕੱਢਣੀ ਹੁੰਦੀ ਹੈ, ਠੀਕ ਹੈ? ਪਰ ਉਹਦੇ ਵਿੱਚ ਤੁਹਾਨੂੰ ਆਪਣੀ ਨਵੀਂ ਕਲੈਕਸ਼ਨ ਵੀ ਦਿਖਾ ਦਿੰਨੇ ਆ ਪਹਿਲਾਂ ਅਸੀਂ, ਕਿਉਂਕਿ ਸਾਰੇ ਕਸਟਮਰਸ ਨੂੰ ਜ਼ਿਆਦਾ ਹੁੰਦਾ ਹੈ ਸਾਨੂੰ ਲਾਗਿਓਂ ਦੀ suits ਦਿਖਣ। ਫਿਰ ਅੱਜ ਤੁਹਾਨੂੰ ਅਸੀਂ ਲਾਗਿਓਂ ਦੀ suits ਦਿਖਾ ਰਹੇ ਹਾਂ। ਜਾਰਜਟ ਦੀ ਕਲੈਕਸ਼ਨ ਹੈ, ਦੇਖੋ ਪਹਿਲਾਂ ਨਵੀਂ ਬਣ ਕੇ ਆਈ ਹੈ। ਦੇਖੋ ਕਿੰਨਾ ਬਿਊਟੀਫੁਲ ਸੂਟ ਹੈ, ਸਕਰੀਨ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ, ਠੀਕ ਹੈ? ਆ ਇਹਦਾ ਗਲਾ ਬਣਿਆ ਹੋਇਆ ਜੀ, ਠੀਕ ਹੈ? ਇਦਾਂ ਗਲੇ ਉੱਪਰ ਸਕਰੀਨ ਕਰਵਾਤੀ ਹੈ। ਪ੍ਰਿੰਟ ਦੇਖੋ ਇਹਦਾ ਬਹੁਤ ਬਿਊਟੀਫੁਲ ਆ। ਇਹ ਸਾਰਾ ਫਰੰਟ ਤੇ ਆ ਜਾਏਗਾ, ਇਹ ਘੇਰੇ ਤੇ ਆ ਜਾਣਾ ਜੇ ਆਹ ਵਾਲਾ ਪੈਨਲ, ਠੀਕ ਹੈ? ਤੇ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ ਇਹਦੀ। ਆਹ ਦੇਖੋ, ਇਹ ਦੇਖੋ, ਇਹ ਆਣਾ ਇਹਦਾ ਬੈਕ। ਇੱਕ ਆ ਇੱਥੇ ਉੱਪਰ ਤੁਹਾਡੇ ਸ਼ੋਲਡਰਸ ਦੇ ਲਾਗੇ ਆ ਜਾਏਗਾ, ਸੈਂਟਰ ਚ ਆਹ ਵਾਲਾ ਫਲਾਵਰ, ਬਾਕੀ ਆ ਬੈਕ ਘੇਰੇ ਤੇ ਆਏਗਾ ਆਹ ਵਾਲਾ। Very beautiful piece. ਤੇ ਇਹ ਜਿਹੜੀ ਚੀਜ਼ ਆਣੀ ਹੈ, ਇਹ ਆਣੀ ਹੈ ਬਾਟਮ ਤੇ। ਆ ਜਿਹੜੇ ਪੱਤੀਆਂ ਜੀਆਂ ਬਣੀਆਂ ਹੋਈਆਂ, ਇਹ ਸਾਰੀਆਂ ਆ ਜਾਣੀਆਂ ਬਾਟਮ ਉੱਪਰ, ਠੀਕ ਹੈ? ਤੇ ਤੁਹਾਨੂੰ ਇਹਦੀਆਂ ਬਾਹਾਂ ਵੀ ਦਿਖਾ ਦਿੰਦੇ ਹਾਂ ਅਸੀਂ, ਠੀਕ ਹੈ ਜੀ।
ਉਹੀ ਸੀ ਉਧਰ।
ਨਹੀਂ, ਬਾਹਾਂ ਆ ਬਾਹਾਂ ਹੈ, ਠੀਕ ਹੈ? ਆ ਇਦਾਂ ਇੱਕ ਇੱਕ ਫਲਾਵਰ ਜਿਹੜਾ ਇਹਨਾਂ ਦਾ ਬਾਹਾਂ ਤੇ ਆ ਜਾਏਗਾ। ਔਰ ਆ ਬਾਟਮ ਦਾ ਦੇਖੋ ਤੁਸੀਂ ਕਿੰਨਾ ਬਿਊਟੀਫੁਲ ਆ, ਬਹੁਤ ਸੋਹਣੀ ਲੱਗਣੀ ਹੈ ਇਹ ਬਾਟਮ ਬਣ ਕੇ ਨਾ। ਦੇਖੋ ਬੜੇ ਪਿਆਰੇ ਜਿਹੇ ਲੀਵਸ ਨੇ, ਠੀਕ ਹੈ? ਅੱਛੀ ਵਾਲੀ ਜਾਰਜਟ ਹੈ, ਬਟ ਪਿਓਰ ਨਹੀਂ ਹੈ, ਸੈਮੀ ਜਾਰਜਟ ਹੈ, ਠੀਕ ਹੈ? ਇਹਦਾ ਦੁਪੱਟਾ ਵੀ ਦਿਖਾ ਦਿੰਨੇ ਆ ਤੁਹਾਨੂੰ। ਦੁਪੱਟੇ ਜਿਹੜੇ ਅਸੀਂ ਆਪ ਸੂਟ ਬਣਵਾਉਂਦੇ ਆ, ਖੁੱਲੇ ਡੁੱਲੇ 2.5 ਮੀਟਰ ਹੁੰਦੇ ਨੇ। ਆਹ ਦੇਖੋ ਬਿਊਟੀਫੁਲ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਇਦਾਂ ਫਲਾਵਰਸ ਆ ਜਾਣੇ ਆ ਔਰ ਪੱਲਿਆਂ ਦੇ ਉੱਪਰ ਆ ਦੇਖੋ ਇਦਾਂ ਸਕਰੀਨ ਦਾ ਕੰਮ ਆ ਜਾਏਗਾ, ਠੀਕ ਹੈ ਜੀ? ਔਰ ਬਾਕੀ ਸਾਰੇ ਦੁਪੱਟੇ 'ਚ ਆਹ ਵਾਲੇ ਜਿਹੜੇ ਬਲੂ ਬਲੂ ਕਲਰਸ ਆ ਨਾ, ਆਹ ਜਿਹੜੇ ਯੂਜ਼ ਹੋਏ ਹੋਏ ਨੇ, ਆ ਬਹੁਤ ਜ਼ਿਆਦਾ ਅੱਛੇ ਲੱਗ ਰਹੇ ਨੇ। ਵਾਈਟ ਕਲਰ ਉੱਪਰ ਵੈਸੇ ਬੜੀ ਗ੍ਰੇਸ ਦਿੰਦੇ, ਠੀਕ ਹੈ ਜੀ? ਆ ਆ ਗਿਆ ਇਹਦਾ ਦੁਪੱਟੇ ਦਾ ਪੈਟਰਨ, ਖੁੱਲਾ ਡੁੱਲਾ 2.5 ਮੀਟਰ। ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਅਸੀਂ। ਨਹੀਂ, ਉੱਥੇ ਸੀਗਾ।
ਉੱਥੇ ਹੀ ਉੱਥੇ।
ਨਹੀਂ, ਉਹ ਦੂਸਰੇ ਸੂਟ ਦਾ ਦਿਖਣ ਡਿਆ। ਆ ਪ੍ਰਾਈਸ ਹੈਗਾ 2400, ਠੀਕ ਹੈ ਜੀ? ਤੇ ਹੁਣ ਅਗੇਨ ਨੈਕਸਟ ਇਹ ਹੈਗਾ, ਉਹ ਕੱਲਾ ਸਕਰੀਨ ਸੀਗਾ ਤੇ ਇਹ ਸਾਡਾ ਡਿਜ਼ਾਈਨ ਪਤਾ ਨਹੀਂ ਕਿੰਨੀ ਵਾਰੀ ਬਣਿਆ ਜੇ, ਜਿੰਨੀ ਵਾਰੀ ਬਣਦਾ ਹੈ ਬੜੀ ਜਲਦੀ ਨਿਕਲ ਜਾਂਦਾ ਹੈ। ਰੀਸਟਾਕ ਹੋਇਆ, ਕਈ ਵਾਰੀ ਦਿਖਾਉਣ ਦਾ ਮੌਕਾ ਵੀ ਨਹੀਂ ਮਿਲਦਾ। ਆ ਦੇਖੋ ਬਿਊਟੀਫੁਲ ਆਫ ਵਾਈਟ ਕਲਰ, ਠੀਕ ਹੈ? ਆ ਪੂਰਾ ਆਣਾ ਤੁਹਾਡਾ ਫਰੰਟ ਪੈਨਲ, ਆ ਦੇਖੋ, ਠੀਕ ਹੈ ਜੀ? ਆ ਪੂਰਾ ਇਦੋਂ ਗਲਾ ਬਣਿਆ ਹੋਇਆ, ਪੂਰਾ ਥੱਲੇ ਤੱਕ ਕੰਮ ਹੈ ਔਰ ਘੇਰੇ ਤੇ ਇਦਾਂ ਸਕਰੀਨ ਹੈ ਨਾਲ ਵਿਦ ਬਲੂ ਸ਼ੇਡਿੰਗ। ਇਹ ਆ ਗਈ ਤੁਹਾਡੀ ਫਰੰਟ ਔਰ ਇਹ ਆ ਗਿਆ ਤੁਹਾਡਾ ਬੈਕ, ਆ ਲਓ ਜੀ, ਆ ਦੇਖੋ, ਠੀਕ ਹੈ। ਇਹ ਆਏਗਾ ਬੈਕ ਤੇ ਆ ਸਾਰਾ। ਤੇ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ।
Bubble.
ਆ ਆਣੀਆਂ ਜੇ ਬਾਹਾਂ, ਆ ਇੱਕ ਬਾਂਹ ਤੇ ਆ ਦੋ ਬਾਂਹ, ਨਾਲੇ ਇੱਥੇ ਫੋਇਲ, ਨਾਲੇ ਇੱਧਰ ਸਕਰੀਨ ਤੇ ਸ਼ੇਡਿੰਗ।
Yo. Yo.
ਤੇ ਇਹਦੀ ਜਿਹੜੀ ਹੁੰਦੀ ਆ ਬਾਟਮ, ਉਹ ਪਲੇਨ ਹੁੰਦੀ ਹੈ, ਉਹਦੇ ਤੇ ਕੁਝ ਨਹੀਂ ਹੁੰਦਾ।
ਦੁਪੱਟਾ।
ਤੇ ਇਹਦਾ ਦੁਪੱਟਾ ਦਿਖਾ ਰਹੇ ਆ ਤੁਹਾਨੂੰ। ਹਾਂ, ਇਹਦਾ ਪ੍ਰਾਈਸ ਦੱਸਿਆ ਗਿਆ ਸੀ ਪਹਿਲਾਂ।
Bubble.
ਆ ਦੇਖੋ, ਬਿਊਟੀਫੁਲ ਦੁਪੱਟਾ। ਆ ਦੇਖੋ ਜੀ, ਸਾਰੀ ਗ੍ਰੇਸ ਹੀ ਇਸ ਸੂਟ 'ਚ ਨਾ ਦੁਪੱਟੇ ਦੀ ਆਂਦੀ ਆ। ਦੇਖੋ, ਬਹੁਤ ਸੋਹਣਾ ਪੀਸ ਹੈ, ਖੁੱਲਾ ਡੁੱਲਾ। ਜਿਹੜੇ ਆਪ ਤਿਆਰ ਕਰਾਈਦੇ ਨੇ, ਉਹ ਪੂਰੇ 2.5 2.5 ਮੀਟਰ ਕੱਟ ਹੁੰਦਾ ਹੈ ਜੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ ਵੀ, ਠੀਕ ਹੈ। ਪੂਰਾ 2.5 ਮੀਟਰ ਕੱਟ ਦੁਪੱਟਾ। ਇਹ ਵਾਲਾ ਪੀਸ ਹੈਗਾ 2850 ਦਾ, ਉਹ ਪਹਿਲੇ ਵਾਲਾ ਜਿਹੜਾ ਉਹ 24 ਦਾ ਸੀਗਾ, ਠੀਕ ਹੈ ਜੀ। 2850, ਸਿੰਗਲ ਸਿੰਗਲ ਪੀਸਿਸ ਨੇ, ਜਾਰਜਟ ਫੈਬਰਿਕ ਹੈ। ਹੁਣ ਆ ਜਿਹੜੀ ਚੀਜ਼ ਆ ਨਾ, ਇਹਦੇ ਤੇ ਅਸੀਂ ਆਹ ਕਲਰ ਦੇਖੋ ਪਹਿਲਾਂ ਕਿੰਨਾ ਪਿਆਰਾ ਆਇਆ ਹੈ, baby pink colour, beautiful colour. ਆ ਗਲਾ ਆ ਜਾਣਾ ਹੈ ਔਰ ਇਹਦੇ ਦੇਖੋ ਆ ਜਿਹੜੀਆਂ ਲਾਗੇ ਦਿਖਾਇਓ। ਹਾਂਜੀ, ਆ ਦੇਖੋ ਕਿੰਨਾ ਸੋਹਣਾ ਕਲਰ ਆ, ਵੈਰੀ ਬਿਊਟੀਫੁਲ ਕਲਰ ਆ। ਲਾਗਿਓ ਦਿਖਾ ਦਿਓ ਜੀ ਇੱਕ ਵਾਰੀ। ਇਹ ਤੇ ਹੈਗਾ ਜੀ ਸਕਰੀਨ ਪਲੱਸ ਐਮਬ੍ਰੋਇਡਰੀ ਦੀਆਂ ਦੇਖੋ ਹਾਈਲਾਈਟਸ, ਔਰ ਇਸ ਕਲਰ ਦੇ ਉੱਪਰ ਨਾ ਆ ਔਰੇਂਜ ਔਰ ਪਿੰਕ ਮਤਲਬ ਬਹੁਤ ਜ਼ਿਆਦਾ ਖਿੜ ਰਿਹਾ ਆ। ਗਲੇ ਉੱਪਰ ਆ ਲਾਈਨਸ ਆ ਜਾਣਗੀਆਂ। ਬਾਕੀ ਸਾਰਾ ਦੇਖੋ ਕਿੰਨੇ ਅੱਛੇ ਅੱਛੇ ਜਿਹੇ ਫਲਾਵਰਸ ਆ, ਪੇਸਟਲ ਜਿਹੇ ਕਲਰ ਯੂਜ਼ ਹੋਏ ਹੋਏ ਨੇ। ਔਰ ਆ ਜਿਹੜੀ ਚੀਜ਼ ਆ, ਆ ਜਿਹੜਾ ਬਾਰਡਰ ਹੈਗਾ, ਇਹ ਆਏਗਾ ਘੇਰੇ ਤੇ ਆ ਵਾਲਾ, ਠੀਕ ਹੈ। ਇਹ ਆ ਗਿਆ ਇਹਦਾ ਫਰੰਟ ਔਰ ਇਹ ਦੇਖੋ ਇਹਦਾ ਬੈਕ। ਫਰੰਟ ਦੇ ਉੱਪਰ ਜਿਹੜੇ ਅਸੀਂ ਫਲਾਵਰਸ ਬਣਾਏ ਹੋਏ ਨੇ, ਉਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਹੈ, ਲੇਕਿਨ ਬੈਕ ਵਾਲੇ ਫਲਾਵਰਸ ਨੂੰ ਨਹੀਂ ਕੀਤਾ ਹੋਇਆ। ਲੇਕਿਨ ਦੇਖੋ ਕਲਰਸ ਬੜਾ ਅੱਛਾ ਯੂਜ਼ ਹੋਇਆ ਹੋਇਆ, ਠੀਕ ਹੈ। ਆਹ ਵਾਲਾ ਜਿਹੜਾ ਪੈਨਲ ਆ ਘੇਰੇ ਤੇ ਆਣਾ ਹੈ, ਠੀਕ ਹੈ। ਔਰ ਇਹ ਆਣਾ ਜੇ ਬਾਟਮ ਤੇ, ਆਹ ਜਿਓਮੈਟ੍ਰਿਕ ਜਿਹਾ ਡਿਜ਼ਾਈਨ ਆ ਜਿਹੜਾ, ਇਹ ਸਾਰਾ ਆ ਜਾਣਾ ਹੈ ਬਾਟਮ ਤੇ। ਬਾਹਾਂ ਵੀ ਦਿਖਾ ਦਿੰਨੇ ਤੁਹਾਨੂੰ। ਇਹ ਹੈਗੀਆਂ ਇਹਦੀਆਂ ਬਾਹਾਂ, ਬਾਹਾਂ ਦੇਖੋ, ਠੀਕ ਹੈ। ਆਹ ਦੇਖੋ, ਇੱਥੇ ਫਲਾਰ ਆ ਜਾਏਗਾ, ਅੱਗੇ ਇਦਾਂ ਬਾਰਡਰ ਆ ਜਾਏਗਾ, ਠੀਕ ਹੈ। ਆਹ ਸਾਰਾ ਆ ਜਾਣਾ ਇਹਦਾ ਬਾਟਮ, ਠੀਕ ਹੈ। ਤੇ ਇਹਦਾ ਤੁਹਾਨੂੰ ਹੁਣ ਦੁਪੱਟਾ ਵੀ ਦਿਖਾ ਦਿੰਨੇ ਆ। ਆਹ ਦੇਖੋ, ਖੁੱਲਾ ਡੁੱਲਾ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ। ਇਹ ਖਿਲਾਰ ਕੇ ਲਿੱਤੇ ਉਹਨਾਂ ਦੁਪੱਟੇ ਤੇ ਤਾਂ ਹੀ ਇਹਨਾਂ ਦੀ ਗ੍ਰੇਸ ਆਂਦੀ ਹੈ। ਦੇਖੋ ਕਲਰਸ ਕਿੰਨੇ ਖਿੜ ਰਹੇ ਨੇ ਇਹਦੇ ਉੱਪਰ, ਸੋਬਰ ਵੀ ਲੱਗ ਰਹੇ ਨੇ। ਆ ਦੇਖੋ, ਪੱਲਿਆਂ ਤੇ ਇਦਾਂ ਆ ਜਾਣਾ, ਠੀਕ ਹੈ। ਔਰ ਸਾਰੇ ਦੁਪੱਟੇ ਦੇ ਵਿੱਚ ਇਦਾਂ ਛੋਟੇ ਛੋਟੇ ਆ ਜਿਹੜੇ ਆ ਪੂਰੇ ਬੂਟੀ ਜਿਹੀ ਬਣਾਈ ਹੋਈ ਹੈ ਫਲਾਵਰਸ ਬੰਚ, ਉਹ ਸਾਰਾ ਦੁਪੱਟੇ ਦੇ ਵਿੱਚ ਆ ਜਾਏਗਾ, ਠੀਕ ਹੈ ਜੀ। ਇਹਦਾ ਪ੍ਰਾਈਸ ਹੈਗਾ 2390, ਠੀਕ ਹੈ ਜੀ।
ਹੁਣ ਆ ਜਾਈਏ ਅਸੀਂ ਕਾਟਨ ਤੇ। ਇਹ ਦਿਖਾਏ ਸੀ ਤੁਹਾਨੂੰ ਜਾਰਜਟ, ਥੋੜਾ ਪਾਰਟੀ ਵੇਅਰ ਲੁੱਕ ਦੇ ਦਿੰਦੇ ਨੇ। ਆ ਦੇਖੋ, ਹੁਣ ਇਹ ਹੈਗੀ ਕਾਟਨ ਲਿਨਨ, ਠੀਕ ਹੈ ਜੀ। ਬਲੌਕ ਦੇਖੋ ਹੁਣ ਤੁਸੀਂ, ਇਹ ਗ੍ਰੀਨ ਕਲਰ ਆ। ਕਿਹੜਾ ਕਲਰ ਹੁੰਦਾ ਵਾ ਇਹ? ਕਿਹੜਾ ਗ੍ਰੀਨ?
Sea green.
ਸੀ ਗ੍ਰੀਨ ਕਲਰ ਹੈ ਨਾ। ਤੇ ਆ ਦੇਖੋ, ਇਹ 'ਚ ਚਾਹੇ ਤੁਸੀਂ ਬਟਨਸ ਕਰਵਾ ਲਓ, ਠੀਕ ਹੈ, ਉੱਪਰੋਂ ਦੀ ਥੋੜੀ ਤੁਹਾਡੀ ਗਲੇ ਦੀ ਕਟਿੰਗ, ਕਿਉਂਕਿ ਤੁਹਾਨੂੰ ਪਤਾ ਹੋਣੀ ਆ ਲੈਂਥ ਦੇ ਹਿਸਾਬ ਨਾਲ, ਕਿਉਂਕਿ ਸਟੈਂਡਰਡ ਹੀ ਬਣਵਾਈ ਦੇ ਨੇ suits, ਤਾਂ ਕਿ ਜ਼ਿਆਦਾ ਕਟਿੰਗ ਵੀ ਨਾ ਹੋਏ ਔਰ ਆਰਾਮ ਨਾਲ 23-24 ਘੇਰੇ ਵਾਲਾ ਬੰਦਾ ਪਾ ਲੇ, ਠੀਕ ਹੈ। ਇਹ ਆਣਾ ਇਹਦਾ ਘੇਰਾ, ਆ ਦੇਖੋ, ਚਲੋ ਕੋਈ ਨਹੀਂ, ਇਹ ਆਣਾ ਇਹਦਾ ਘੇਰਾ, ਆ ਫਰੰਟ ਆ ਗਿਆ ਇਹਦਾ, ਠੀਕ ਹੈ। ਔਰ ਆ ਦੇਖੋ ਜੀ ਇਹਦਾ ਬੈਕ, ਬੈਕ ਲੱਗ ਕੇ ਦਿਖਾ ਦਿਓ। ਬਲੌਕ ਦੇਖੋ ਕਿੰਨਾ ਬਿਊਟੀਫੁਲ ਬਲੌਕ ਹੋਇਆ ਹੋਇਆ ਹੈ, ਕਿੰਨਾ ਅੱਛੇ ਤਰੀਕੇ ਨਾਲ ਸਾਫ ਸੁਥਰਾ, ਠੀਕ ਹੈ। ਬਹੁਤ ਸੋਹਣਾ ਬਲੌਕ ਹੈ। ਆ ਘੇਰੇ ਤੇ ਆ ਜਾਣੀ ਆ ਚੀਜ਼ ਜਿਹੜੀ ਆ ਵਾਲੀ ਹੈ, ਤੇ ਆ ਬਾਟਮ ਤੇ ਆਣਾ। ਆ ਦੇਖੋ, ਗ੍ਰੀਨ ਦੇ ਉੱਪਰ ਡਾਰਕ ਗ੍ਰੀਨ ਕੰਟਰਾਸਟ ਕਰਕੇ ਆ ਚੀਜ਼ ਜਿਹੜੀ ਆ, ਜਿਹੜੇ ਛੋਟੇ ਛੋਟਾ ਬੂਟੀ ਹੈ, ਆ ਸਾਰੀ ਆਣੀ ਹੈ ਬਾਟਮ ਤੇ। ਤੇ ਨਾਲ ਹੁਣ ਤੁਹਾਨੂੰ ਦਿਖਾ ਦਿੰਨੇ ਅਸੀਂ ਬਾਹਾਂ ਵੀ। ਹਾਂ, ਆ ਦੇਖੋ, ਇਹ ਆਣੀ ਹੈ ਬਾਹਾਂ, ਠੀਕ ਹੈ।
ਹਾਂਜੀ।
ਲਿਨਨ ਫੈਬਰਿਕ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੇ ਇਹ ਤੁਹਾਨੂੰ ਪੈਣਾ ਹੈ 2600 ਦਾ, ਠੀਕ ਹੈ ਜੀ। ਪਿਓਰ ਕਾਟਨ 2600 ਦਾ। ਦੁਪੱਟਾ ਵੀ ਇਹਦਾ ਦਿਖਾ ਦਈਏ, ਦੁਪੱਟਾ ਰਹਿ ਜਾਣਾ ਸੀਗਾ। ਆਹ ਦੇਖੋ, ਦੁਪੱਟਾ ਇਹਦਾ ਹੈਗਾ ਚੈੱਕ ਟੈਬੀ ਲਾਇਆ ਇਹਦੇ ਨਾਲ, ਤਾਂ ਹੀ ਕਰਕੇ 2600 ਦਾ ਹੈ ਜੀ। ਦੁਪੱਟੇ ਦੇ ਉੱਪਰ ਡਿਪੈਂਡ ਕਰਦਾ ਹੈ। ਦੇਖੋ, ਪੂਰਾ ਖੁੱਲਾ ਡੁੱਲਾ ਬਿਊਟੀਫੁਲ ਦੁਪੱਟਾ ਔਰ ਚੈੱਕ ਟੈਬੀ ਪੱਲਿਆਂ ਦੇ ਉੱਤੇ ਔਰ ਸਾਈਡਸ ਦੇ ਉੱਪਰ ਐਦਾਂ ਬਾਰਡਰ ਆ ਜਾਏਗਾ, ਠੀਕ ਹੈ ਜੀ। ਔਰ ਕਿੰਨੇ ਦਾ ਹੈ? ਸਿਰਫ 2600 ਦਾ, ਠੀਕ ਹੈ। ਬਲੌਕ suits ਨੂੰ ਆਪਾਂ ਮਸ਼ੀਨ ਵਾਸ਼ ਨਹੀਂ ਦੇਣਾ ਹੁੰਦਾ, ਵੈਸੇ ਤੇ ਹਰ ਵਾਰੀ ਦੱਸੀਦਾ, ਕੋਸ਼ਿਸ਼ ਇਹੀ ਕਰਨੀ ਹੁੰਦੀ ਹੈ ਕਿ ਇਹਨਾਂ ਨੂੰ ਹੈਂਡ ਵਾਸ਼ ਹੀ ਦੇਣਾ ਹੈ, ਠੀਕ ਹੈ। ਹੁਣ ਆਹ ਕਲਰ ਦੇਖੋ, ਇਹਦਾ ਡਿਜ਼ਾਈਨ ਦੇਖੋ, ਕਿਉਂਕਿ ਇਹ ਹੈਗਾ, ਕਈ ਮੰਗਦੇ ਨੇ ਕਿ ਸਾਨੂੰ ਹੈਵੀ ਬਲੌਕ ਨਹੀਂ ਚਾਹੀਦਾ, ਘੱਟ ਵਾਲਾ ਬਲੌਕ ਚਾਹੀਦਾ, ਮਲਟੀ ਬਲੌਕ ਹੈ। ਇਹਦਾ ਇਹ ਗਲਾ ਬਣਿਆ ਹੋਇਆ, ਦੇਖੋ ਆ ਬਿਊਟੀਫੁਲ ਗਲਾ ਬਣਾਇਆ ਹੋਇਆ ਹੈ ਔਰ ਆਹ ਤਿੰਨ ਫਲਾਵਰਸ ਆ ਜਾਣੇ ਜੀ ਘੇਰੇ ਤੇ, ਠੀਕ ਹੈ ਜੀ। ਔਰ ਆਹ ਵਾਲਾ ਪੈਨਲ ਜਿਹੜਾ ਥੱਲੇ ਲੈਂਥ ਦੇ ਹਿਸਾਬ ਨਾਲ ਜਿੰਨਾ ਕਿਸੇ ਦਾ ਕੱਟਿਆ ਜਾਏਗਾ ਜਾਂ ਕਿੱਦਾਂ ਲੰਬਾ ਬੰਦਾ ਤੇ ਪੂਰਾ ਆ ਜਾਏਗਾ। ਫਰੰਟ ਹੋ ਗਿਆ ਇਹ ਔਰ ਇਹਦਾ ਬੈਕ ਵੀ ਇਦਾਂ ਹੀ ਸਿੰਪਲ। ਆ ਦੇਖੋ, ਇਹ ਆਏਗਾ ਇਹਦਾ ਬੈਕ ਦੇ ਉੱਪਰ ਕੰਮ ਆ ਜਾਏਗਾ। ਤੇ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ ਜੀ, ਆ ਆ ਗਈਆਂ ਇਹਦੀਆਂ ਬਾਹਾਂ, ਆ ਦੇਖੋ ਬਿਊਟੀਫੁਲ ਬਾਹਾਂ, ਆ ਦੇਖੋ, ਠੀਕ ਹੈ ਜੀ। ਆ ਸਾਰਾ ਬਾਰਡਰ ਆ ਜਾਏਗਾ ਅੱਗੇ ਬਾਹਾਂ ਤੇ, ਆ ਇੱਕ ਫਲਾਵਰ ਆ ਜਾਏਗਾ। ਇਹ ਹੈਗਾ ਬਾਟਮ, ਆ ਬਾਟਮ ਵੀ ਲਾ ਕੇ ਦਿਖਾ ਦਿਓ ਜੀ। ਆ ਬਾਟਮ ਇਹਦੇ ਨਾਲ ਜਿਹੜਾ ਤੇ ਆਹ ਹੈਗਾ ਇਹਦਾ ਦੁਪੱਟਾ, ਦੁਪੱਟਾ ਲਿਨਨ ਡੋਰੀਆ, ਖੁੱਲਾ ਡੁੱਲਾ 2.5 ਮੀਟਰ, ਜਿਹੜੇ ਆਪ ਰੈਡੀ ਕਰਾਈ ਦੇ, ਆਲਵੇਜ਼ ਬੋਲੀਦਾ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਜੇ 2650, ਠੀਕ ਹੈ ਜੀ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਉਹਦੇ ਨਾਲ ਤੁਹਾਨੂੰ ਲੈਸ ਮਿਲਦੀ ਹੈ, ਪਲੱਸ ਪਹਿਲੀ ਪਰਚੇਸ ਜਿਹੜਾ ਕਰੇਗਾ ਉਹਨੂੰ ਤਾਂ ਅਸੀਂ 100 ਆਫ ਦਿੰਨੇ ਹੀ ਆ। ਤੇ ਹੁਣ ਤੁਹਾਨੂੰ ਦਿਖਾ ਦਈਏ ਅਸੀਂ ਆਫਰਸ ਵਾਲੇ ਸੂਟ। ਥੱਲੇ ਦੱਬੇ ਗਏ ਵਿਚਾਰੇ। ਇਹ ਨਾ ਸਾਡੇ ਕੋਲ ਚਿਕਨ ਕੁਰਤੀਆਂ ਇੱਕ ਵੀਡੀਓ 'ਚ ਕੱਢੀਆਂ ਸੀਗੀਆਂ ਮੈਂ ਉਦੋਂ ਵੀ, ਉਹ ਸਾਰੀਆਂ ਉਦੋਂ ਸੇਲ ਹੋ ਗਈਆਂ। ਇਹ ਹੁਣ ਲਾਸਟ ਪੀਸ ਇਹ ਹੈਗਾ ਜੀ, ਇਹਦੇ ਵਿੱਚੋਂ ਦੀ ਨਾ ਦੋ ਕੁਰਤੀਆਂ ਨਿਕਲ ਸਕਦੀਆਂ। 4.5 ਮੀਟਰ ਕੱਪੜਾ ਹੈ, ਠੀਕ ਹੈ, ਤੇ ਮਤਲਬ ਝੂਠ ਬੋਲ ਕੇ ਕੱਢਣਾ ਨਹੀਂ ਹੈ। 4.5 ਮੀਟਰ ਕੱਪੜਾ ਹੈ, ਚਾਹੇ ਤੇ ਤੁਸੀਂ ਇਹਨੂੰ ਐਜ਼ ਅ ਕੁਰਤੀ ਯੂਜ਼ ਕਰ ਲਓ, 4.5 ਚ ਸੂਟ ਵੀ ਬਣ ਜਾਂਦਾ ਹੈ, ਠੀਕ ਹੈ। ਆ ਦੇਖੋ, ਆ ਆ ਜਾਣਾ ਇਹਦੇ ਘੇਰੇ ਉੱਤੇ, ਕੰਮ ਬਹੁਤ ਸੋਹਣਾ ਆ। ਮਲਟੀ ਕਲਰ ਦੀ ਆ ਲੇਸ ਲਾ ਕੇ, ਤੋਂ ਲੇਸ ਵੀ ਨਹੀਂ ਹੈਗੀ, this is proper ਉਹਦੇ ਕੱਪੜੇ ਦੇ ਨਾਲ ਅਟੈਚ ਹੀ ਹੈ, ਚਿਕਨ ਵਰਕ ਹੀ ਹੈ ਪੂਰਾ, ਠੀਕ ਹੈ। ਕਲਰਸ ਦੇਖੋ ਇਹਦੇ ਕਿੰਨੇ ਪਿਆਰੇ, ਔਰ ਸਾਰਾ ਲਖਨਵੀ ਵਰਕ ਹੋਇਆ ਹੋਇਆ ਹੈ। ਆ this is work, ਆ ਜਿਹੜੇ ਤੁਹਾਨੂੰ ਦਿਖ ਰਹੇ ਆ ਨਾ, ਇਹ ਵਰਕ ਹੁੰਦਾ ਆ ਥ੍ਰੈਡ ਦਾ। ਔਰ ਦੇਖੋ ਤਿੰਨ ਸ਼ੇਡਸ ਆ ਰਹੀਆਂ ਨੇ ਇਹਦੇ ਵਿੱਚ, ਹੈਨਾ। ਆ ਦੇਖੋ, ਔਰ ਤੁਹਾਨੂੰ ਪਤਾ ਕੁਰਤੀਆਂ ਤੇ ਬਹੁਤੀਆਂ ਲੰਬੀਆਂ ਹੁੰਦੀਆਂ ਨਹੀਂ ਆ, ਸੋ ਲੈਂਥ ਇਸ਼ੂ ਇੱਕ ਵਾਰੀ ਦਿਖਾ ਦਿੰਨੀ, ਇੱਥੇ ਕੁ ਤੱਕ ਆਣਾ ਹੈ, ਠੀਕ ਹੈ ਜੀ। ਕਿਉਂਕਿ ਕੁਰਤੀਆਂ ਤੇ ਜਿੱਦਾਂ ਜੀਨਸ ਨਾਲ ਪਾ ਲੀਆਂ, ਪਲਾਜ਼ੋ ਨਾਲ ਪਾ ਲੀਆਂ, ਪਜਾਮੀਆਂ ਨਾਲ ਪਾ ਲੀਆਂ, ਤੇ ਇਹ ਤੁਹਾਨੂੰ ਪੈ ਜਾਏਗੀ 4.5 ਮੀਟਰ ਹੈ, ਹਾਂ, ਇਹ ਤੁਹਾਨੂੰ ਪੈ ਜਾਣਾ ਜੇ ਆਹ ਵਾਲਾ ਪੀਸ 700 ਦਾ, 4.5 ਮੀਟਰ 700, ਠੀਕ ਹੈ ਨਾ, 700 ਦਾ, ਠੀਕ ਹੈ ਜੀ। ਦੋ ਕੁਰਤੀਆਂ ਇਹ ਚੋਂ ਨਿਕਲ ਜਾਣੀਆਂ ਆਰਾਮ ਨਾਲ, 2-2 ਮੀਟਰ ਚ ਕੁਰਤੀ ਬਣ ਜਾਂਦੀ ਹੈ ਈਜ਼ੀਲੀ। ਜੇ ਕਿਸੇ ਨੇ ਸਲੀਵਲੈਸ ਕਰਨੀ ਹੈ ਫਿਰ ਤੇ ਆਰਾਮ ਨਾਲ ਹੀ ਬਣ ਜਾਣੀ ਹੈ, ਈਵਨ ਮੈਗਾ ਸਲੀਵ ਵੀ ਕਰਦੇ ਹੋ ਤੇ ਬਣ ਜਾਂਦੀ ਹੈ ਆਰਾਮ ਨਾਲ। ਤੇ ਆਹ ਬਾਕੀ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਇੱਕ ਜਿਹੜੇ ਪੀਸਿਸ ਨੇ ਸਾਡੇ ਖੋਲ ਕੇ ਦਿਖਾ ਦਿੰਦੇ ਤੁਹਾਨੂੰ, ਇਹਨਾਂ ਦੀਆਂ ਫੋਟੋਜ਼ ਵੀ ਸ਼ੇਅਰ ਕਰ ਦਾਂਗੇ। ਆਹ ਆਣੀ ਹੈ ਬਾਟਮ, ਪਹਿਲਾਂ ਬਾਟਮ ਦੇਖ ਲਓ। ਇਹ ਅਜਰਕ ਪ੍ਰਿੰਟ ਜਿਹਾ ਹੁੰਦਾ ਨਾ, ਜੈਪੁਰੀ ਪ੍ਰਿੰਟ, ਇਹ ਉਹ ਆ। ਦੇਖੋ, ਆ ਦੇਖੋ, ਪਿਓਰ ਕਾਟਨ ਹੈ, ਠੀਕ ਹੈ। ਵਾਈਨ ਕਲਰ ਹੈ, ਇਹਦੇ ਉੱਪਰ ਜਿਹੜਾ ਵਰਕ ਹੈਗਾ ਉਹ ਵਾਈਨ ਕਲਰ ਦਾ ਪ੍ਰਿੰਟ ਹੈ। ਸ਼ਰਟ ਦਾ ਜਿਹੜਾ ਪ੍ਰਿੰਟ ਹੈਗਾ ਉਹ ਹੈਗਾ ਜੇ ਵਾਈਨ ਕਲਰ। ਆ ਦੇਖੋ, ਬੜੀ ਪਿਆਰੀ ਜੀ ਕਾਟਨ ਆ, ਮਤਲਬ ਬੜੀ ਆ ਦੇਖੋ ਫੜੀ ਵੀ ਹੋਈ ਹੈ ਨਾ, ਤੇ ਪਿਓਰ ਕਾਟਨ ਹੈ। ਆ ਗਲੇ ਉੱਪਰ ਇਹਦੇ ਇਦਾਂ ਵਰਕ ਹੈਗਾ ਆ, ਪੂਰਾ ਵਰਕ ਆ, ਇਹ ਚ ਸਿਤਾਰੇ ਲੱਗੇ ਹੋਏ ਨੇ, ਆ ਦੇਖੋ, ਠੀਕ ਹੈ। ਆ ਗਲੇ ਦਾ ਕੰਮ ਹੈ ਪੂਰਾ, ਠੀਕ ਹੈ ਜੀ। ਬੈਕ ਤੇ ਕੁਛ ਨਹੀਂ ਹੈ, ਸਿਰਫ ਗਲੇ ਉੱਪਰ ਕੰਮ ਹੈ। ਔਰ ਇਹਦਾ ਜਿਹੜਾ ਦੁਪੱਟਾ ਹੈ ਪ੍ਰੋਪਰ ਜਿਹੜਾ ਹੁੰਦੀ ਨਾ ਉਹ ਮਲ ਕਾਟਨ, ਉਹ ਦੁਪੱਟਾ ਹੈ ਹੈਗਾ, ਲੇਕਿਨ ਖੁੱਲਾ ਡੁੱਲਾ ਹੈ, ਛੋਟਾ ਨਹੀਂ ਹੈਗਾ, ਪੂਰਾ ਚੌੜਾ ਲੰਬਾ, 2.25 ਤੋਂ ਵੱਧ ਹੀ ਹੋਊਗਾ, ਲੇਕਿਨ ਪੂਰਾ 2.5 ਵੀ ਨਹੀਂ ਹੋਊਗਾ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ।
ਆ ਨਾ ਦੁਪੱਟੇ ਦੇ ਇੱਥੇ ਥੋੜਾ ਜਿਹਾ ਪ੍ਰਿੰਟਿੰਗ 'ਚ ਹੈਗਾ। ਆ ਦਿਖਾ ਦਿਓ ਲੱਗਿਓ। ਇਹ ਬਾਅਦ ਜਦੋਂ ਤੁਸੀਂ ਪੀਕੋ ਕਰਨਾ ਕਰ ਲੈਣਾ, ਜਦੋਂ ਪ੍ਰਿੰਟਿੰਗ ਕਰੀਦੀ ਹੈ ਉਹਦੇ ਵਿੱਚ ਆ ਥੋੜੇ ਜਿਹੇ ਹੈਗਾ, ਲੇਕਿਨ ਹੈ ਪ੍ਰਿੰਟਿੰਗ ਹੈ, ਇਹ ਦਾਗ ਨਹੀਂ ਹੈਗੇ। This is printing. ਇੱਥੇ ਥੋੜੇ ਜਿਹੇ ਹੈਗੇ ਆ, ਉਹ ਤੁਸੀਂ ਇਹਨੂੰ ਪੀਕੋ ਕਰਾਉਣ ਲੱਗੇ ਇੱਦਾਂ ਕਰ ਦਿੰਦੇ ਹੋ, ਗਲਤ ਚੀਜ਼ ਦਿਖਾ ਕੇ ਸੇਲ ਨਹੀਂ ਕਰੀਦੀ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਆ ਥੋੜਾ ਦੁਪੱਟੇ ਕਰਕੇ ਕਹਿਣਾ 850 ਸੀ, ਲੇਕਿਨ ਮੈਂ ਦੁਪੱਟੇ ਦਾ ਇਹਦਾ ਜਿਹੜਾ ਕੰਮ ਦੇਖਿਆ ਉਹਦੇ ਹਿਸਾਬ ਨਾਲ 750 ਦਾ ਪੀਸ ਹੈ, ਠੀਕ ਹੈ ਜੀ, 750 ਦਾ। ਤੇ ਇਹਦੇ ਵਿੱਚ ਦੂਸਰਾ ਕਲਰ ਹੈਗਾ ਆ, ਇਹ ਆਪਾਂ ਕੋਈ ਹੀ ਇੱਕ ਉਹ ਕਲਰ ਆ ਦੇਖੋ, ਇੱਕ ਇਹ ਚਾਹ ਵਾਲਾ ਕਲਰ ਹੈਗਾ। ਇਹ ਉਦੋਂ ਨਾ ਦਿਖਾਏ ਹੀ ਨਹੀਂ ਗਏ, ਕਾਫੀ ਜਣਿਆਂ ਨੇ ਬਾਅਦ 'ਚ ਸਾਡੇ ਕੋਲ ਇਹਨਾਂ ਬਾਰੇ ਕਲਰਸ ਪੁੱਛਣ ਲਈ ਪੁੱਛਦੇ ਸੀਗੇ, ਲੇਕਿਨ ਨਾ ਫੋਟੋ 'ਚ ਦਿਖਦੇ ਨਹੀਂ ਸੀਗੇ ਕਲਰਸ। ਇੱਕ ਉਹ ਕਲਰ ਵੀ ਹੈਗਾ, ਹੈਂਗਰ ਤੇ ਦਿਖਾ ਦਿੰਦੇ ਆ। ਦੇਖੋ, ਇਹ ਹੈਗਾ red colour, bright red colour ਨਹੀਂ ਹੈ, ਬੜਾ ਅੱਛਾ ਜਿਹਾ ਰੈੱਡ ਕਲਰ ਹੈ। ਆ ਗਲਾ ਬਣਿਆ ਹੋਇਆ ਜੇ, ਠੀਕ ਹੈ, ਹੈਗੀ ਪਿਓਰ ਕਾਟਨ ਹੈ ਇਹ, ਠੀਕ ਹੈ। ਤੇ ਬਾਟਮ, ਦੁਪੱਟਾ ਆ ਦੇਖੋ, ਬਹੁਤ ਸੋਹਣੇ ਪੀਸਿਸ ਨੇ। ਇਹ ਵੀ ਸੇਮ ਉਹੀ 750, ਠੀਕ ਹੈ ਜੀ। ਇਹ ਜਿੰਨੇ ਵੀ ਆਹ ਵਾਲੇ ਪੀਸਿਸ ਨੇ ਸਾਰੇ ਹੁਣ ਤੁਹਾਨੂੰ 750, ਜਿਹੜੇ ਪਹਿਲਾਂ ਨਿਕਲੇ ਨੇ 11 1100 ਦੇ ਨਿਕਲੇ ਨੇ, ਇਹਦੇ ਨਾਲ ਦੇ 6-7 ਸੂਟ ਸੀਗੇ, ਤਿੰਨ ਰਹਿ ਗਏ ਨੇ ਬਸ। ਆਹ ਲਾਸਟ ਕਲਰ ਹੈ, ਇਦਾਂ ਹੈਂਗਰ ਤੇ ਦਿਖਾ ਰਹੀ ਹਾਂ ਤੁਹਾਨੂੰ। This is blue, navy blue colour, ਠੀਕ ਹੈ, ਕਿ ਉਦਾਂ ਹੀ ਗਲੇ ਤੇ ਕੰਮ ਆ, ਬਾਟਮ ਹੈ ਆ ਦੇਖੋ, ਠੀਕ ਹੈ, ਔਰ ਇਹ ਇਹਦਾ ਦੁਪੱਟਾ ਜੀ, ਠੀਕ ਹੈ, ਸੇਮ। ਆ ਦੇਖੋ ਹੁਣ ਇੱਕ ਆਹ ਪੀਸ ਆ, ਇਹ ਜਿਹੜੇ ਜੈਪੁਰੀ ਪ੍ਰਿੰਟ ਤੁਹਾਨੂੰ ਪਤਾ ਬਹੁਤ ਚੱਲਦੇ ਆ। ਆ ਜਿਹੜਾ ਕੰਮ ਹੋਇਆ ਹੁੰਦਾ ਨਾ, ਦੇਖੋ ਆ ਲੱਗੇ ਹੋਏ ਜਿਹੜੇ ਮਿਰਰ, ਮਿਰਰ ਤੇ ਨਹੀਂ ਹੈ, ਸਿਤਾਰੇ ਹੀ ਹੁੰਦੇ ਆ, ਬਟ ਇਹਨੂੰ ਮਿਰਰ ਵਰਕ ਕਹਿੰਦੇ ਆ। ਔਰ ਆ ਜਿਹੜਾ ਥ੍ਰੈਡ ਜਿਹਾ ਲੱਗਿਆ ਹੋਇਆ, ਇਹ ਵੀ ਐਮਬ੍ਰੋਇਡਰੀ ਹੁੰਦੀ ਹੈ, ਠੀਕ ਹੈ। ਆ ਤੇ ਆ ਗਲੇ ਉੱਪਰ ਵੀ ਜਿਹੜੇ ਆ ਕਲਰਫੁਲ ਜਿਹੇ ਲੱਗੇ ਹੋਏ ਆ, ਐਮਬ੍ਰੋਇਡਰੀ ਹੈ। ਆ ਦੇਖੋ ਇਦਾਂ, ਆ ਮੈਂ ਆਪ ਵੀ ਵੇਅਰ ਕੀਤਾ ਹੋਇਆ ਹੀ ਸੂਟ। ਆ ਦੇਖੋ, ਬੜਾ ਹੀ ਠੰਡਾ ਜਿਹਾ ਕੱਪੜਾ ਹੈ। ਆ ਬਾਟਮ, ਦੁਪੱਟਾ, ਠੀਕ ਹੈ ਜੀ। ਤੇ ਆ ਇਹਦੀ ਬੈਕ ਆਣੀ ਹੈ ਤੇ ਇਹ ਇਹਦੀ ਬਾਟਮ ਹੈ, ਦੁਪੱਟਾ ਵੀ ਇਦਾਂ ਦਾ ਹੀ ਹੈ। ਤੇ ਇਹ ਤੁਹਾਨੂੰ ਹੁਣ ਪੁਰਾਣੀਆਂ ਵੀਡੀਓਜ਼ ਦੇਖੋਗੇ 11 11 12 1200 ਦੇ ਗਏ ਨੇ, ਲਾਸਟ ਪੀਸ ਹੈ ਤੇ 700 ਦਾ, ਠੀਕ ਹੈ। ਅੱਜ ਐਕਚੁਅਲੀ ਧਮਾਕਾ ਆਫਰ ਸੀ ਜੇ, ਮਿਸ ਕਰਨ ਵਾਲੀ ਚੀਜ਼ ਕੋਈ ਨਹੀਂ ਹੈਗੀ। ਹਾਂ, ਆਹ ਤੇ ਆਪਣਾ ਰਹਿ ਹੀ ਗਿਆ ਜੀ। This is very good piece. ਖੋਲ ਕੇ ਦਿਖਾ ਦਿੰਨੇ ਆ। ਆਹ ਬਾਟਮ ਤੇ ਖੋਲ ਕੇ ਦਿਖਾਉਣ ਦੀ ਲੋੜ ਨਹੀਂ ਹੈਗੀ। ਆ ਦੇਖੋ, ਇਹ ਨਾ ਇਹ 2-2 ਮੀਟਰ ਹੁੰਦੇ ਨੇ, ਇਹ ਪਹਿਲਾਂ ਹੀ ਦੱਸ ਦਈਏ, ਬਾਅਦ ਵਿੱਚ ਕਸਟਮਰ ਵੈਸੇ ਤਾਂ ਸਾਨੂੰ ਪੁੱਛ ਲਿਆ ਕਰੋ, ਗਲਤ ਚੀਜ਼ ਅਸੀਂ ਤੁਹਾਨੂੰ ਪਤਾ ਕਰਦੇ ਨਹੀਂ, ਬਾਈ ਚਾਂਸ ਚਲੀ ਵੀ ਜਾਏ ਤੇ ਆਰਾਮ ਨਾਲ ਅਸੀਂ ਪੂਰਾ ਕਸਟਮਰ ਨੂੰ ਸੁਣੀਦਾ, ਉਹਦੇ ਹਿਸਾਬ ਨਾਲ ਕਰੀਦਾ, ਉਲਟੇ ਸਿੱਧੇ ਕੰਮ ਕਰਕੇ ਅਸੀਂ ਕੰਮ ਨਹੀਂ ਚਲਾਉਂਦੇ ਹੁੰਦੇ। ਆਹ ਦੇਖੋ, ਆਹ ਸ਼ਰਟ ਆ, ਆਰਾਮ ਨਾਲ ਬਣ ਜਾਂਦੀ ਹੈ ਔਰ 500 ਚ ਮਿਲਣੀ ਹੈ ਬਈ। 500 ਦੇ ਵਿੱਚ ਕੀ ਕੋਸਟ ਕਰਦਾ ਹੈ? 500 ਤੇ ਕੁਝ ਵੀ ਨਹੀਂ ਹੈ। ਚਿਕਨ ਦਾ ਹੈਗਾ ਆ ਪੂਰਾ ਬੋਟ। ਆ ਦੇਖੋ, 500 ਚ ਤੇ ਤੁਹਾਨੂੰ ਆ ਕੱਲਾ ਆਹ ਲੈਣ ਚਲੇ ਜਾਓਗੇ, ਚਾਹੇ 2 ਮੀਟਰ ਵੀ ਹੈ ਵੀ, ਤੁਹਾਨੂੰ 500 ਤੋਂ ਥੱਲੇ, 400 500 ਥੱਲੇ ਨਹੀਂ ਮਿਲਣਾ। ਤੇ ਤੁਹਾਨੂੰ ਪੂਰਾ ਸੂਟ ਹੈ। ਆ ਦੇਖੋ, ਬਿਊਟੀਫੁਲ ਪੀਸ, ਬੜਾ ਪਿਆਰਾ, ਇਹ 500 ਚ ਮਿਲ ਰਿਹਾ। ਦੇਖੋ ਕਿੰਨਾ ਸੋਹਣਾ ਪੀਸ ਹੈ, peach colour with white bottom. ਔਰ ਆ ਜਿਹੜੀ ਤੁਹਾਡੀ ਬਾਟਮ ਹੈਗੀ ਹੈ, ਇਹ ਤੇ ਤੁਹਾਡੇ ਆਰਾਮ ਨਾਲ ਕੰਮ ਆ ਜਾਣੀ ਹੈ ਹੋਰ ਸੂਟਾਂ ਨਾਲ ਵੀ, ਠੀਕ ਹੈ। ਇੱਕ ਆ ਸਾਡੇ ਕੋਲ ਰਨਿੰਗ ਫੈਬਰਿਕ ਹੈਗੇ ਨੇ, ਦੋ ਹੈਗੇ ਨਾ, ਉਹ ਵੀ ਵਿਖਾ ਦਈਏ। ਆ ਦੇਖੋ, ਲਾਗੇ ਦਿਖਾ ਦਿੰਨੇ ਆ ਤੁਹਾਨੂੰ। ਮਤਲਬ ਹੁਣ ਕਾਟਨ ਨਵੀਂ ਲਿਆਉਣ ਵਾਲੀ ਹੋ ਗਈ। ਸਾਡੇ ਪ੍ਰਿੰਟਸ ਜਿਹੜੇ ਪੈ ਰਹੇ ਨੇ, ਉਹ ਤੁਹਾਨੂੰ ਹੁਣ ਅਸੀਂ ਤੁਹਾਨੂੰ ਪਤਾ ਲੈਸ 'ਚ ਦੇ ਦਈਦੇ ਆ। ਤੇ ਇਹ ਅਸੀਂ 700 700 ਦੇ ਪੀਸਿਸ ਕੱਢੇ ਨੇ ਅੱਜ। ਕਿੰਨੇ ਦੇ ਕਰ ਦਈਏ? 6 600, ਇਹ ਵੀ 600। ਤੇ ਆਹ ਜਿਹੜੇ ਦੋ ਨੇ, ਇੱਕ ਆਹ ਦੇਖੋ, ਪਿਓਰ ਕਾਟਨ ਹੈ, ਨਹੀਂ ਸੌਰੀ, ਇਹ 2.5 2.5 ਮੀਟਰ ਦਾ ਪੀਸ ਹੈ। ਚਾਹੇ ਤੇ ਕੋਈ ਪੂਰਾ 2.5 ਮੀਟਰ ਐਦਾਂ ਦੋਨੋਂ ਪੀਸ ਲੈ ਲਓ ਸਾਡੇ ਕੋਲ, ਚਾਹੇ ਕਿਸੇ ਨੇ ਉੱਦਾਂ ਲੈਣਾ ਹੈ। ਸਾਡੇ ਕੋਲ ਆ ਕੰਟਰਾਸਟ, ਸਾਡੇ ਕੋਲ ਚਿਕਨ ਬਾਟਮਸ ਆਲਵੇਜ਼ ਅਵੇਲੇਬਲ ਹੁੰਦੀਆਂ ਨੇ, ਜਿਹੜੇ ਪਿੰਟੈਕਸ ਦਿਖਾਉਣ ਦਾ ਹੀ ਨਹੀਂ ਮੌਕਾ ਮਿਲਦਾ ਬਸ, ਉਹ ਸਾਡੇ ਨਾਲ ਤੁਸੀਂ ਲੈ ਸਕਦੇ ਹੋ। ਅਦਰਵਾਈਜ਼ ਅਗਰ ਕੱਲੀ ਸ਼ਰਟ ਲੈ ਰਹੇ ਹੋ ਤੇ 300 300 ਦੀ ਪਏਗੀ, ਕਿਉਂਕਿ 600 ਦਾ ਪੂਰਾ ਉਹ ਕਰਤਾ ਤੇ ਇਹਦਾ ਹਾਫ ਹੋ ਗਿਆ 300। ਤੇ ਆਹ ਦੇਖੋ, ਬੜਾ ਹੀ ਸੋਹਣਾ, ਇਹਨੂੰ ਕਹਿੰਦੇ ਪੌਪਕੌਰਨ ਕਾਟਨ, ਪਿਓਰ ਕਾਟਨ ਆ। ਇਹਦਾ ਪ੍ਰਿੰਟ ਦੇਖੋ ਜੀ, ਲਾਗੇ ਦਿਖਾਓ ਹੁਣ, ਕਿਉਂਕਿ ਗਰਮੀਆਂ ਦੇ ਵਿੱਚ ਮੰਗਣੇ ਸਾਰਿਆਂ ਨੇ ਆਹ ਵਾਲੇ ਪ੍ਰਿੰਟ ਹਨਾ। ਇਹਦੇ ਉੱਪਰ ਆਹ ਕਲਰ ਦਾ ਲੇਸ ਵਰਕ ਕਰਵਾਇਆ ਹੋਵੇ, ਪਾਈਪਿੰਗ ਕਰਾਈ ਹੋਵੇ, ਬਿਊਟੀਫੁਲ ਪੀਸ ਬਣਨਾ ਵਾ ਇਹ। ਇਹ ਵੀ ਅੱਜ ਤੁਹਾਨੂੰ ਦੇ ਦੇਣਾ ਅਸੀਂ 600 ਦਾ, ਠੀਕ ਹੈ ਜੀ। ਅੱਜ ਦੀਆਂ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਆਫਰਸ ਕੱਢਤੀਆਂ ਆ। ਤੇ ਅੱਜ ਵਾਲੀ ਵੀਡੀਓ ਨੂੰ ਹੁਣ ਦੇਖ ਕੇ ਤੇ ਆਪਣੇ ਫੋਨ ਫੜੋ ਜੀ ਤੇ ਆਰਡਰ ਕਰੋ ਜਲਦੀ ਜਲਦੀ। ਤੇ ਹਫਤੇ 'ਚ ਇੱਕੋ ਦਿਨ ਅਸੀਂ ਜਿਹੜੀ Offer video ਕੱਢਿਆ ਕਰਾਂਗੇ, ਕੋਈ ਫਿਕਸ ਨਹੀਂ ਹੈਗਾ ਕਿ ਕਿਹੜੇ ਦਿਨ ਕੱਢਣੀ ਹੈ, ਠੀਕ ਹੈ। ਕਈ ਵਾਰੀ ਆਪ ਹੀ ਬਿਜ਼ੀ ਹੁੰਦਾ, ਵੈਂਸਡੇ ਤੁਸੀਂ ਉਡੀਕਦੇ ਰਹੋਗੇ ਫਿਰ, ਠੀਕ ਹੈ। ਤੇ ਅੱਜ ਵਾਸਤੇ ਇੰਨਾ ਹੀ ਬੜਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।